ਅੱਜ ਭਰਾ ਆਪਾਂ ਗੱਲ ਕਰਦੇ ਆਂ ਕਣਕ ਦੇ ਕਰਚਿਆਂ ਦੀ। ਵਿੱਚ ਬਹੁਤ ਭਰਾ ਕਿਸਾਨ ਜਿਹੜੇ ਆ ਨਾ, ਕਰਚਿਆਂ ਨੂੰ ਬਹੁਤ ਜ਼ਿਆਦਾ ਅੱਗ ਲਾਉਂਦੇ ਆ ਕਣਕ ਦਿਆਂ ਨੂੰ। ਇਹਦਾ ਕੋਈ ਅੱਗ ਲਾਉਣ ਦਾ ਫਾਇਦਾ ਨਹੀਂ। ਇਹ ਕੇਰਾਂ ਦਾ ਸੁੱਕੇ 'ਚ ਮਾਰ ਕੇ ਪਹਿਲਾਂ ਇਹਨੂੰ ਵਾਹ ਦੇ, ਉਦੋਂ ਬਾਅਦ ਉੱਤੋਂ ਦੀ ਲਾ ਦੇ ਪਾਣੀ, ਮੁੜ ਕੇ ਸਾਰੇ ਗਲ ਜਾਂਦੇ ਆ। ਆਪਾਂ ਕਦੇ ਨਹੀਂ ਅੱਗ ਲਾਈ। ਆਹ ਦੇਖ ਲਓ, ਕਿਤੇ ਢੇਰੀਆਂ ਜਿੱਥੇ ਹੈਗੀਆਂ ਉਵੇਂ ਪਈਆਂ, ਨਹੀਂ ਅੱਗ ਆਹ ਪਿਆ ਜਮਾ ਵਾਹਣ। ਉਹੀ ਗੱਲ ਇਹਦੀ, ਜਿਹੜੇ ਦੀ ਅੱਗ ਲਾਈ ਹੁੰਦੀ ਉਹਦੀ ਬਣ ਜਾਂਦੀ ਹੈ, ਉਹੀ ਇਹ ਬਸ ਵਾਹੁਣਾ ਪੈਂਦਾ। ਵਾਹੁੰਦੇ ਉਹਨੂੰ ਵੀ ਕਿਸਾਨ ਭਰਾ ਉਵੇਂ ਹੀ ਹੈ, ਵਿੱਚ ਅੱਗ ਲਾ ਕੇ ਤਵੀਆਂ ਫੇਰ ਦਿੰਦੇ ਆ, ਤਵੀਆਂ ਤੋਂ ਬਾਅਦ ਫੇਰ ਰਮਾਉਂਦੇ ਆ, ਫੇਰ ਵਾਹੁੰਦੇ ਆ। ਵਾਹੁੰਦੇ ਤਾਂ ਉਨੇ ਵਾਰੀ ਹੈ। ਜਿਹੜੀ ਅਸਲ ਵਿੱਚ ਹੈ, ਕਦੇ ਵੀ ਕਣਕ ਦੇ ਕਰਚਿਆਂ ਨੂੰ ਅੱਗ ਨਾ ਲਾਓ। ਝੋਨੇ ਦੇ ਕਰਚਿਆਂ ਨੂੰ ਅੱਗ ਤਾਂ ਤਾਂ ਲਾਉਣੀ ਪੈਂਦੀ ਹੈ ਕਿ ਉਦੋਂ ਦਿਨ ਬਹੁਤ ਥੋੜ੍ਹੇ ਹੁੰਦੇ ਆ ਕਣਕ ਬੀਜਣ ਵਾਸਤੇ, ਨਾ ਉਹ ਗਿੱਲਾ ਹੁੰਦਾ ਉਦੋਂ ਵਾਹਣ, ਨਾ ਭੁਰਦੇ ਆ। ਆਖਰ ਕਣਕ ਦੇ ਕਰਚੇ ਤਾਂ ਭੁਰੀ ਜਾਂਦੇ ਆ ਬਾਈ, ਕਿਉਂ ਇਹ ਕੋਈ ਬਾਹਲਾ ਉਹ ਨਹੀਂ ਹੁੰਦਾ, ਇਹ ਖੜਕੇ ਹੁੰਦੇ ਆ, ਸੁੱਕੇ ਪਏ ਹੁੰਦੇ ਆ। ਸੁੱਕੇ ਤੋਂ ਬਾਅਦ ਜਦੋਂ ਬੰਦਾ ਇਹਨੂੰ ਵਾਹ ਦਿੰਦਾ, ਸਾਰੇ ਇਹ ਭੁਰ ਕੇ ਵਿੱਚ ਰਲ ਜਾਂਦੇ ਆ। ਇਹਦਾ ਮੇਨ ਕਾਰਨ ਕੋਈ ਵੱਡੀ ਗੱਲ ਨਹੀਂ ਹੁੰਦੀ ਵੀ ਕਰਚੇ ਯਾਰ ਵਿੱਚ ਵਾਹਿਆ ਕਰੋ। ਆਪਾਂ ਤਾਂ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਹਮਾਇਤ ਕਰਦੇ ਹਾਂ। ਇਹਦੇ ਨਾਲ ਰੇਹ ਵੀ ਬਣਦੀ ਹੈ ਅਤੇ ਜੀਰੀ ਵੀ ਵਧੀਆ ਚੱਲਦੀ ਹੈ। ਜਿਹੜੇ ਹੁਣ ਝੋਨੇ ਦੇ ਕਰਚੇ ਆ, ਝੋਨੇ ਦੇ ਕਰਚੇ ਤਾਂ ਬਹੁਤ ਗਿੱਲੇ ਹੁੰਦੇ ਆ, ਉਹਦਾ ਕਰਕੇ ਉਹ ਵੱਢਦੀਆਂ ਨਹੀਂ ਤਵੀਆਂ ਨੂੰ ਪੂਰਾ। ਇਹਨੂੰ ਤਾਂ ਜਦੋਂ ਸੁੱਕੇ ਵਾਹਣ 'ਚ ਕੇਰਾਂ ਤਵੀਆਂ ਮਾਰਦੇ ਤਾਂ ਭੁਰ ਜਾਂਦੇ ਆ ਬਾਈ ਵਿੱਚ ਹੀ। ਆਹ ਦੇਖ ਲਓ, ਪਰ ਕਦੇ ਅੱਗ ਨਹੀਂ ਲਾਈ। ਇਹ ਵੀ ਅੱਜ ਭਰਾ ਆਪਾਂ ਨੂੰ ਪੁੱਛਣ ਲੱਗ ਗਿਆ ਯਾਰ, ਕਹਿੰਦਾ ਤੁਸੀਂ ਅੱਗ ਕਿਉਂ ਨਹੀਂ ਲਾਉਂਦੇ? ਮੈਂ ਕਿਹਾ ਚੱਲ ਆਪਾਂ ਸਾਰੇ ਭਰਾਵਾਂ ਨਾਲ ਜਾਣਕਾਰੀ ਸਾਂਝੀ ਕਰ ਦਈਏ। ਇਹਦਾ ਮੇਨ ਕਾਰਨ ਇਹੀ ਹੈ ਬਾਈ, ਇਹ ਕਰਚੇ ਵਿੱਚ ਹੀ ਖਤਮ ਹੋ ਜਾਂਦੇ ਹੁੰਦੇ ਆ, ਤਾਂ ਕਰਕੇ ਇਹਨੂੰ ਵਿੱਚ ਹੀ ਵਾਹ ਦਿਆ ਕਰੋ। ਅੱਗ ਲਾਉਣ ਦੀ ਇਹਨੂੰ ਕੋਈ ਜ਼ਰੂਰਤ ਨਹੀਂ। ਜਿਹੜੇ ਭਰਾਵਾਂ ਨੇ ਤਾਂ ਬਹੁਤ ਨੇ ਅੱਗ ਲਾਤੀ, ਅੱਗ ਨਾ ਲਾਇਆ ਕਰੋ ਅਤੇ ਇਹ ਕਰਚੇ ਸਾਰੇ ਵਿੱਚ ਹੀ ਖਤਮ ਹੋ ਜਾਂਦੇ ਆ। ਇਹ ਤੁਹਾਡੇ ਸਾਹਮਣੇ ਹੈ, ਆਹ ਪਿਆ ਵਾਹਣ ਵਾਹਿਆ। ਜਿੱਥੇ ਕਿਤੇ ਢੇਰੀਆਂ ਹੁੰਦੀਆਂ, ਉੱਥੇ ਕਿਤੇ ਮਾੜਾ ਮੋਟਾ ਜਿਵੇਂ ਮੱਥਿਆਂ ਮੁੱਥਿਆਂ 'ਤੇ ਉਹ ਤਾਂ ਰਹਿ ਜਾਂਦੇ, ਨਹੀਂ ਇਹ ਬਸ ਜਦੋਂ ਹੁਣ ਦੁਬਾਰੇ ਸੁਹਾਗਾ ਵੱਜ ਕੇ ਹਲਾਂ ਨਾਲ ਵਾਹੁਣਾ, ਜੋ ਕੁਛ ਵੀ ਨਹੀਂ ਥਿਆਉਣਾ। ਕਰਚੇ ਵਿੱਚ ਅੱਗ ਨਾ ਲਾਇਆ ਕਰੋ, ਇਹਨੂੰ ਸਾਰੇ ਭਰਾ ਵਿੱਚ ਹੀ ਵਾਹ ਦਿਆ ਕਰੋ। ਕੋਈ ਬਹੁਤੀ ਵੱਡੀ ਗੱਲ ਨਹੀਂ। ਉਦੋਂ ਤਾਂ ਆਪਣੀ ਜ਼ਰੂਰਤ ਹੁੰਦੀ ਹੈ ਕਿਸਾਨਾਂ ਦੀ, ਅੱਗ ਲਾਉਣੀ ਮਜਬੂਰੀ ਬਣ ਜਾਂਦੀ ਹੈ ਝੋਨੇ ਵੇਲੇ, ਤਾਂ ਟਾਈਮ ਆਪਣੇ ਕੋਲੇ ਬਹੁਤ ਥੋੜ੍ਹਾ ਹੁੰਦਾ ਨਾ, ਉਹ ਕਣਕ ਹਰੇ ਬਹੁਤ ਹੁੰਦੇ ਨੇ, ਉਹ ਤਾਂ ਕਰਕੇ ਵੱਢੇ ਘੱਟ ਜਾਂਦੇ। ਜਿਵੇਂ ਹੁਣ ਜਿਹੜਾ ਕਣਕ ਦਾ ਨਾੜ ਹੁੰਦਾ, ਇਹ ਤਾਂ ਬਹੁਤ ਜ਼ਿਆਦਾ ਸੁੱਕਾ ਹੁੰਦਾ ਅਤੇ ਸੁੱਕਣ ਕਰਕੇ ਇਹਨੂੰ ਤਾਂ ਅੱਗ ਦੀ ਲੋੜ ਨਹੀਂ ਪੈਂਦੀ, ਇਹਨੂੰ ਤਵੀਆਂ ਬਹੁਤ ਵਧੀਆ ਵੱਢ ਦਿੰਦੀਆਂ ਬਾਈ। ਵੀਡੀਓ ਵਧੀਆ ਲੱਗੀ, ਸ਼ੇਅਰ ਅਤੇ ਲਾਈਕ ਕਰਿਓ, ਸਾਰੇ ਭਰਾ ਚੈਨਲ ਨੂੰ ਫੋਲੋ ਕਰਿਓ। ਧੰਨਵਾਦ।